ਵੈਗਲੀ ਖਾਲਸਾ ਵੈਗੋਜਿੰਕ ਫਾਡੇ ਅੱਜ ਜਿਹੜੇ ਬੱਚੇ ਮੈਡਲ ਨੈਸ਼ਨਲ ਦੇ ਵਿੱਚੋਂ ਲਿਆ ਡ੍ਰੈਗਨ ਬੋਟ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਦਿੱਲੀ 'ਚ ਹੋਈ ਆ 2 ਤੋਂ 6 ਜਨਵਰੀ ਨੂੰ ਸੋ ਨਵੇਂ ਸਾਲ ਦੇ ਚੜ੍ਹਦਿਆਂ ਹੀ ਬੜੀ ਖੁਸ਼ੀ ਦੀ ਇੱਕ ਜਿਹੜਾ ਆਗਾਜ਼ ਹੋਇਆ ਸੰਸੀਚਲ ਵਾਟ ਸਪੋਰਟਸ ਸੈਂਟਰ ਦੇ ਖਿਡਾਰੀਆਂ ਨੇ ਕਾਫੀ ਮੈਡਲ ਅਚੀਵ ਕੀਤੇ ਜਿਸ ਵਿੱਚ 골ਡ ব্রੌਂਜ਼ ਸਿਲਵਰ ਹਰ ਤਰ੍ਹਾਂ ਦੇ ਮੈਡਲ ਅਚੀਵ ਕਰਕੇ ਜਿਹੜਾ ਓਵਰਆਲ ਇੰਡੀਆ ਦੇ ਵਿੱਚ ਆਪਣਾ ਨਾਮ ਬਣਾਇਆ ਸੋ ਇਹਦੇ ਵਿੱਚ ਜਿਹੜੇ ਛੋਟੇ ਖਿਡਾਰੀ ਆ ਉਹਨਾਂ ਨੇ ਕੁਝ ব্রੋਂਜ਼ ਮੈਡਲ ਅਚੀਵ ਕੀਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ব্রੋਂਜ਼ ਤੋਂ ਸਿਲਵਰ ਤੋਂ 골ਡ ਤੱਕ ਜਾਣਗੇ ਹਾਲ ਹੀ ਵਿੱਚ ਜਿਹੜੀ ਫਿਲਪਾਈਨ ਚ ਨੈਸ਼ਨਲ ਏਸ਼ੀਅਨ ਚੈਂਪ वर्ल्ड ਚੈਂਪੀਅਨਸ਼ਿਪ ਹੋਈ ਸੀ ਉਹਦੇ ਵਿੱਚ ਵੀ ਸਾਡੇ ਖਿਡਾਰੀਆਂ ਨੇ ਜਿਹੜੇ ਮੈਡਲ ਅਚੀਵ ਕੀਤੇ ਸੀ ਸੋ ਇਸੇ ਤਰ੍ਹਾਂ ਜਿਹੜਾ ਸੈਂਟਰ 2014 ਤੋਂ ਚੱਲ ਰਿਹਾ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੈਡਲ ਅਚੀਵ ਕਰ ਰਿਹਾ ਸਟੇਟ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਇਹ ਸੈਂਟਰ ਨੇ ਮੱਲਾ ਮਾਰੀਆਂ ਅ ਇਹ ਸੈਂਟਰ ਸਤ ਸੀਚੇਵਾਰ ਆਸਬਾ ਮੈਂਬਰ ਜੀ ਦੀ ਰੈਨਮਾਈ ਹੇਠ ਲਗਾਤਾਰ ਚੱਲ ਰਿਹਾ ਸੋ ਇੱਥੇ ਪੰਜਾਬ ਟੀਮ ਦਾ ਕੈਂਪ ਲੱਗਿਆ ਸੀਗਾ ਅਭਿਆਸ ਵੀ ਇੱਥੇ ਹੋਇਆ ਔਰ ਲੜਕੀਆਂ ਦਾ ਤੇ ਇਥੋਂ ਦੀ ਟੀਮ ਜਾ ਕੇ ਇਹਨਾਂ ਨੇ ਮੈਡਲ ਅਚੀਵ ਕੀਤੇ ਆ ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੰਸੀਚਲ ਬਾਬਾਈ ਵੱਲੋਂ ਸਾਨੂੰ ਸਹਿਯੋਗ ਮਿਲਦਾ ਰਹੇਗਾ ਜਿਸ ਤਰ੍ਹਾਂ ਹੁਣ ਸਾਨੂੰ ਇੱਕ ਮਲਟੀਪਰਪਸ ਜਿਹੜੀ ਆ ਇੱਕ ਜਿਮ ਇੰਟਰਨੈਸ਼ਨਲ ਸਟੈਂਡਰਡ ਦੀ ਬਣਾ ਕੇ ਦੇਰ ਨਾਲ ਕਿਹਨੇ ਸੰਸੀਚਲ ਜੀ ਪਹਿਲਾਂ ਬੋਰਸ ਲੈ ਕੇ ਦਿੱਤੀਆਂ ਸੀਗੀਆਂ ਰੈਸ਼ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਇਹਨਾਂ ਨੂੰ ਕੀਤਾ ਜਾਂਦਾ ਸੋ ਇਸੇ ਤਰ੍ਹਾਂ ਜਿਵੇਂ ਬੱਚੇ ਅਚੀਵ ਕਰ ਰਹੇ ਨੇ ਇਸੇ ਤਰ੍ਹਾਂ ਇਹਨਾਂ ਨੂੰ ਸਕਾਲਰਸ਼ਿਪ ਵੀ ਜਿਹੜੀ ਮਿਲ ਰਹੀ ਆ ਪੰਜਾਬ ਸਰਕਾਰ ਵੱਲੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਜਿਹੜੇ ਆ ਅ 16000 ਰੁਪਇਆ ਜਿਹੜਾ ਵਾਰਿਆ ਵ ਸੋ ਸਪੋਰਟਸ ਦੇ ਵਿੱਚ ਅਸੀਂ ਅਪੀਲ ਕਰਦੇ ਆਂ ਪੰਜਾਬ ਵਾ ਸੀਆਨੂ ਕਿ ਬੱਚਿਆਂ ਨੂੰ ਛੋਟਿਆਂ ਨੂੰ ਸਪੋਰਟਸ ਦੇ ਵਿੱਚ ਲਾਇਆ ਜਾਵੇ ਵਿਦੇਸ਼ਾਂ ਵਿੱਚ ਭੇਜਣ ਦੀ بجائے ਪੰਜਾਬ ਦੇ ਵਿੱਚ ਰਹਿ ਕੇ ਹੀ ਤਰੱਕੀ ਕੀਤੀ ਜਾ ਸਕਦੀ ਆ ਸੋ ਤਰੱਕੀ ਬਹੁਤ ਆ ਜੇ ਤੁਸੀਂ ਕਰਨਾ ਚਾਹੀਏ ਤੇ ਇੱਕ ਆਪਣੀ ਵਿਜ਼ਨ ਨੂੰ ਚੇਂਜ ਕਰਨ ਦੀ ਲੋੜ ਆ ਬਦਲਣ ਦੀ ਲੋੜ ਆ ਸੋ ਅਸੀਂ ਸਾਰੇ ਅਪੀਲ ਕਰਦੇ ਆਂ ਕਿ ਪੰਜਾਬ ਵਾਸੀ ਜਿਹੜੇ ਆ ਉਹ ਸਾਡੇ ਸੈਂਟਰ ਦੇ ਵਿੱਚ ਆ ਕੇ ਬਿਨਾਂ ਕਿਸੇ ਪੈਸੇ ਤੋਂ ਮੁਫਤ ਵਿੱਚ ਟ੍ਰੇਨਿੰਗ ਲੈ ਸਕਦੇ ਨੇ ਤੇ ਆਪਣਾ ਭਵਿੱਖ ਬਣਾ ਸਕਦੇ ਨੇ ਮੌਜੂਦਾ ਸਮੇਂ ਵਿੱਚ ਕਿੰਨੇ ਬੱਚੇ ਤੇ ਜਿਹੜੀ ਆ ਪ੍ਰੈਕਟਿਸ ਕਰ ਰਹੇ ਆ ਹਾਂ ਸਾਡੇ ਕੋਲ ਹਰ ਸਾਲ 70 ਤੋਂ 100 ਬੱਚਾ ਪ੍ਰੈਕਟਿਸ ਕਰਦਾ ਕਿਸੇ ਵੇਲੇ ਕੁਝ ਆ ਜਾਂਦੇ ਨੇ ਕੁਝ ਚੱਲ ਜਾਂਦੇ ਨੇ ਤੇ ਇੱਥੇ ਵੱਖ-ਵੱਖ ਤਰ੍ਹਾਂ ਦੀ ਜਿਵੇਂ ਸਟੇਟ ਚੈਂਪੀਅਨਸ਼ਿਪ ਲਈ ਤਿਆਰੀ ਕਰਵਾਈ ਜਾਂਦੀ ਆ ਨੈਸ਼ਨਲ ਚੈਂਪੀਅਨਸ਼ਿਪ ਲਈ ਤਿਆਰੀ ਕਰਵਾਈ ਜਾਂਦੀ ਆ ਫਿਰ ਅਲਰੇਡੀ ਇੰਟਰ ਯੂਨੀਵਰਸਿਟੀ ਲਈ ਤਿਆਰੀ ਕਰਵਾਈ ਜਾਂਦੀ ਆ ਤੇ ਇੰਟਰ ਕਾਲਜਾਂ ਲਈ ਤਿਆਰੀ ਕਰਵਾਈ ਜਾਂਦੀ ਆ ਗੁਨਾਰਗ ਦੇ ਯੂਨੀਵਰਸਿਟੀ ਦੇ ਕਾਲਜ ਤੇ ਯੂਨੀਵਰਸਿਟੀ ਦੀ ਟੀਮ ਜਿਹੜੀ ਆ ਉਹ ਵੀ ਇੱਥੇ ਸਾਡੇ ਕੋਲ ਵਿਆਸ ਕਰਦੀ ਆ ਕਿਹੜੀ ਉਮਰ ਦੇ ਬੱਚੇ ਇੱਥੇ ਭਾਗ ਲੈ ਸਕਦੇ ਕਿਹ ਬੱਚੇ ਸਟਾਰਟ ਕਰ ਸਕਦੇ 8-10 ਸਾਲ ਤੋਂ ਕਰ ਸਕਦੇ ਕਿਉਂਕਿ ਇਹੀ ਏਜ ਆ ਜਿਹੜੀ ਵਧੀਆ ਅਚੀਵ ਕਰ ਸਕਦੇ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੇ ਇਤੋਂ ਸਿੱਖਿਆ ਲੈ ਕਿੰਨੇ ਕੇ ਬੱਚੇ ਜਿਹੜੇ ਮਹਿਕਮਿਆਂ ਵਿੱਚ ਭਾਤੀ ਹੋ ਚਾ ਸਾਡੇ ਕੋਲ ਇਥੋਂ ਕਮਸ ਤੋਂ ਕਮ 600 ਦੇ ਖਿਡਾਰੀ ਵੱਧ ਦੇ ਜਿਹੜੇ ਆ ਹਜ਼ਾਰ ਦੇ ਹਜ਼ਾਰ ਦੇ ਕਰੀਬ ਖਿਡਾਰੀ ਟ੍ਰੇਨਿੰਗ ਲੈ ਚੁੱਕੇ ਆ ਜਦੇ ਵਿੱਚੋਂ 600 ਦਾ ਮੈਡਲਿਸਟ ਆ ਜਿਹਦੇ ਵਿੱਚ ਸਟੇਟ ਤੋਂ ਲੈ ਕੇ ਇੰਟਰ ਕਾਲਜ ਇੰਟਰਵਸਟੀ ਜਾਂ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੱਕ ਮੈਡਲ ਆ ਸਾਰੇ ਬੱਚਿਆਂ ਦੇ ਵੱਖ-ਵੱਖ ਅ ਸੋ ਹਰ ਸਾਲ 100 ਦੇ ਕਰੀਬ ਬੱਚੇ ਟ੍ਰੇਨਿੰਗ ਲੈਂਦੇ ਨੇ ਸੋ ਜਿਹੜੀ ਬਿਨਾ ਕਿਸੇ ਪੈਸੇ ਤੋਂ ਫ੍ਰੀ ਵਿੱਚ ਜਿਹੜੀ ਆ ਅ ਅੰਡਰ ਦਾ ਸੁਪਰਵੀਜ਼ਨ ਆਫ ਸੰਤ ਬਲਬੀਤ ਸਿੰਘ ਸੀਚੇਵਾਰਾ ਸਭਾ ਮੈਂਬਰ ਜੀ ਦੀ ਰੈਨਮਈ ਇੱਥੇ ਚੱਲ ਰਹੀ ਹੈ ਤੁਸੀਂ ਬੱਚਿਆਂ ਨੂੰ ਕੀ ਸਲੋਗਨ ਦੇਣਾ ਚਾਹੋਗੇ ਜਾਂ ਮੈਂ ਇਹੋ ਸੁਨਾ ਦੇਣਾ ਚਾਹੁੰਦੇ ਆ ਕਿ ਘਰਾਂ ਚੋਂ ਨਿਕਲੋ ਨਿਕਲ ਕੇ ਆਪਣਾ ਅਚੀਵ ਕਰੋ ਖੇਡਾਂ ਦੇ ਵਿੱਚ ਲੱਗੋ ਵੇਲੇ ਸਮੇਂ ਦੀ ਇੱਕ ਜੋਗ ਵਰਤੋਂ ਹੋ ਜੇਗੀ ਜੇਕਰ ਤੁਹਾਡਾ ਬਾਹਰ ਵਿਦੇਸ਼ਾਂ ਵੱਲ ਭੱਜਣ ਦੀ ਬਜਾਏ ਪੰਜਾਬ 'ਚ ਰਹਿ ਕੇ ਹੀ ਤਰੱਕੀ ਕੀਤੀ ਜਾ ਸਕਦੀ ਹੈ ਸ਼ਸ਼ੀਕਲ ਮੇਰਾ ਨਾਮ ਨਵਜੋਤਕਾਰ ਹੈ ਮੈਂ ਬਗੜੀਆਂ ਪੈਂਡ ਦੇ ਜ਼ਿਲ੍ਹਾ ਤਰਨਤਾਰਨ ਦੀ ਵਿਦਿਆਰਥਣ ਹਾਂ ਮੇਰੇ ਸਕੂਲ ਦਾ ਨਾਮ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸਕੈਂਡਰੀ ਸਕੂਲ ਹੈ ਮੈਂ ਉੱਥੋਂ ਦੀ ਵਿਦਿਆਰਥਣ ਹਾਂ ਮੈਂ ਇੱਥੇ ਸੰਤ ਸਿਚੇਵਾਲ ਵਾਟਰ ਸਪੋਰਟਸ ਵਿੱਚ ਖੇਡਾਂ ਕਰਦੀ ਹਾਂ ਜਿਸ ਵਿੱਚ ਮੈਨੂੰ 3 ਸਾਲ ਹੋ ਗਏ ਨੇ ਖੇਡ ਕਰਦੀ ਨੂੰ ਇੱਥੇ ਮੈਨੂੰ ਤੀਸਰੀ ਵਾਰ ਮੈਡਲ ਆ ਚੁੱਕੇ ਹਨ ਪਿਛਲੀ ਵਾਰ ਮੇਰੇ ਸਿਲਵਰ ਅਤੇ 골ਡ ਆਇਆ ਸੀਗਾ ਇਸ ਵਾਰ ਮੈਨੂੰ ਬ੍ਰਾਊਜ਼ ਮਿਲਿਆ ਹੈ ਅਸੀਂ ਨੈਸ਼ਨਲ ਖੇਡਾਂ ਲਈ ਦਿੱਲੀ ਗਏ ਸੀ ਸੋਨੀਆ ਵਿਹਾਰ ਵਿੱਚ ਉੱਥੇ ਸਾਡੇ D10 ਅਤੇ D20 ਵਿੱਚ ਮੇਰੇ ਦੋ ਮੈਡਲ ਆਏ ਹੋਏ ਹਨ ਇੱਥੇ ਤਾਂ ਨੂੰ ਕਿਹੋ ਜਿਹਾ ਲੱਗਾਈ ਤੇ ਸੈਂਟਰ ਵਿੱਚ ਗੇਮ ਕਰਕੇ ਇੱਥੇ ਕੋਈ ਫੀਸ ਜਾਂ ਕੁਝ ਹੈ ਇੱਥੇ ਸਾਨੂੰ ਬਹੁਤ ਵਧੀਆ ਲੱਗਾ ਜਿਵੇਂ ਦਾ ਘਰ ਆ ਉਵੇਂ ਦਾ ਇੱਥੇ ਲੱਗ ਰਿਹਾ ਹੈ ਕੋਈ ਪੈਸਾ ਨਹੀਂ ਲੈਂਦੇ ਬਾਬਾ ਜੀ ਵੱਲੋਂ ਸਾਰਾ ਕੁਝ ਫ੍ਰੀ ਆ ਰੋਟੀ ਪਾਣੀ ਸਾਨੂੰ ਇਹੀ ਆ ਕਿ ਹੋਰ ਬੱਚੇ ਆਉਣ ਤੇ ਇਸ ਗੇਮ ਵਿੱਚ ਖੇਡਣ ਉਹਨਾਂ ਨੂੰ ਬਹੁਤ ਸਹੂਲਤਾਂ ਇਥੋਂ ਦੀਆਂ ਪ੍ਰਾਪਤ ਹੋਣਗੀਆਂ ਤੁਹਾਨੂੰ ਮੈਡਲ ਲੈ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਮੈਡਲ ਕਿ ਬਹੁਤ ਵਧੀਆ ਲੱਗ ਰਿਹਾ ਹੈ ਸਾਡੇ ਤੇ ਘਰ ਦੇ ਬਹੁਤ ਖੁਸ਼ ਹੋਏ ਹਨ ਇਹ ਵੇਖ ਕੇ ਮਾਪੇ ਕੀ ਕਰਦੇ ਤੁਹਾਡੇ ਮੇਰੇ ਪਾਪਾ ਜੀ ਅਡਾ ਚਲਾਉਂਦੇ ਹਨ ਤੁਹਾਨੂੰ ਕੀ ਲੱਗਦਾ ਇੰਨੀ ਮਹਿੰਗੀ ਗੇਮ ਖੇਡ ਹੋਣ ਕਾਰਨ ਕੀ ਤੁਸੀਂ ਇਹ ਪੈਸੇ ਦੇ ਕੇ ਕਦੀ ਸਿੱਖ ਸਕਦੇ ਨਹੀਂ ਮੈਂ ਕਦੀ ਨਹੀਂ ਸਿੱਖ ਸਕਦੀ ਸੀਗੇ ਇਹ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਕੀਤਾ ਆ ਪਰਿਵਾਰ ਦੇ ਵਿੱਚ ਕੀ ਮਹਿਸੂਸ ਹੋ ਰਿਹਾ ਪਰਿਵਾਰ ਦਾ ਮਹੌਲ ਕੀ ਆ ਪਰਿਵਾਰ ਬੋ ਖੋਸ਼ਾ ਉਹ ਬੱਬਾ ਜੀ ਬਲੋ ਧੰਨਵਾਦ ਉਹਨਾਂ ਨੂੰ ਵੀ ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਸੁਖਰਾਜ ਸਿੰਘ ਆ ਜੀ ਸੋ ਮੇਰੇ ਪ੍ਰਿੰਟ ਦਾ ਨਾਮ ਚਿੰਡਾ ਖੁਰਦਾ ਜੀ ਤੇ ਜ਼ਿਲ੍ਹਾ ਮੇਰਾ ਮਿਰਸਰ ਆ ਜੀ ਉੱਥੋਂ ਦਾ ਰਹਿਣ ਵਾਲਾ ਮੈਂ ਤੇ ਮੈਂ ਜਦੋਂ 10ਵੀਂ ਵਿੱਚ ਪੜ੍ਹਦਾ ਹੁੰਦਾ ਸੀ ਤੇ ਸਾਨੂੰ ਉੱਥੇ ਸਾਡੇ ਸਰਸੀ ਅਮਨਦੀਪ ਸਿੰਘ ਕਹਿਰਾ ਜੋ ਕਿ ਉੱਥੇ ਡੀਪੀ ਜੀ ਕਰਾਉਂਦੇ ਸੀ ਸਾਰੇ ਬੱਚਿਆਂ ਨੂੰ ਪਲੇਇੰਗ ਕਰਾਉਂਦੇ ਸੀ ਸੋ ਉਸ ਸਕੂਲ ਵਿੱਚ ਮੈਂ ਪਹਿਲਾ ਐਥਲੀਟ ਕਰਦਾ ਸੀ ਸੋ ਸਰ ਨੇ ਮੈਨੂੰ ਇਤਰਾ ਅਥਲੀਟ ਦੌੜ ਕਰਾਈ ਫਿਰ ਮੈਂ ਉਹਦੇ ਚੋਂ ਵੀ ਮੈਡਲ ਹਾਸਲ ਕੀਤੇ ਸੋ ਫਿਰ ਮੈਂ ਅਥਲੀਟ ਖੇਡਦਾ ਸੀ ਪਹਿਲਾਂ ਉਹ ਕਰਦਾ ਸੀ ਦੌੜ ਫਿਰ ਉਤੋਂ ਬਾਅਦ ਮੈਨੂੰ ਖੇਰਾ ਸਰ ਨੇ ਲੰਦਾ ਇਸ ਸੁल्तानਪੁਰ ਲੋਧੀ ਸੰਸੀਚੀਵਾਲ ওয়াਟਰ ਸਪੋਰਟਸ ਵਿੱਚ ਸੋ ਇਸ ਗੇਮ ਵਿੱਚ ਪਾਇਆ ਮੈਨੂੰ ਤੇ ਸਭ ਤੋਂ ਪਹਿਲਾਂ ਮੈਨੂੰ 6 ਮਹੀਨੇ ਲੱਗੇ ਤਿਆਰ ਹੋਣ ਲੱਗਿਆ ਸੋ ਟਾਈਮ ਲੱਗ ਜਾਂਦਾ ਸੋ ਤਿਆਰ ਹੋਣ ਲੱਗਿਆ ਟਾਈਮ ਲੱਗਾ 6 ਮਹੀਨੇ ਉਤੋਂ ਬਾਅਦ ਫਿਰ ਸਟੇਟ ਹੋਈ ਸੀ ਆਪਣਾ ਆਪਣਾ ਪਠਾਨਕੋਟ ਕੈਨੋਕ ਡ੍ਰੈਗਨ ਕੈਨੋਕ ਕਿਹਦੀ ਸੀ ਉਹਦੇ ਵਿੱਚੋਂ ਵੀ ਮੇਰੇ 골ਡ ਮੈਡਲ ਆਏ ਸੀ ਸੋ ਦੋ 골ਡ ਮੈਡਲ ਆਏ ਸੀ ਉਤੋਂ ਬਾਅਦ ਹੋਈ ਕਿ ਆਪਣੀ ਰੋਪੜੋ ਹੀ ਸੀ ਸਟੇਟ ਕੈਨੋਕ ਉਹਦੇ ਵਿੱਚੋਂ ਵੀ ਮੇਰੇ ਤਿੰਨ 골ਡ ਸੀ ਸੋ ਉਤੋਂ ਬਾਅਦ ਫਿਰ ਮੈਂ ਨੈਸ਼ਨਲ ਖੇਡਣ ਗਿਆ ਪਹਿਲੀ ਨੈਸ਼ਨਲ ਖੇਡਣ ਗਿਆ ਸੀ ਮੈਂ ਕਰਨਾਟਕਾ ਉਦੋਂ ਤੱਕ ਮੇਰਾ ਮੈਡਲ ਆਇਆ ਪਰ ਜਦੋਂ ਮੈਂ ਦੂਸਰੀ ਨੈਸ਼ਨਲ ਖੇਡਣ ਗਿਆ ਐਮਪੀ ਭਵਾਲਿਕ ਹੋਈ ਜਿਹੜੀ ਉਦੋਂ ਮੇਰੇ ਦੋ ਸਿਲਵਰ ਤੇ ਇੱਕ ਬਰਾਊਜ਼ ਮੈਡਲ ਆਇਆ ਸੀ ਤੇ ਹੁਣ ਇਸ ਵਾਰ ਅਸੀਂ 2024 ਦੀ ਜੋ ਨੈਸ਼ਨਲ ਖੇਡ ਕੇ ਆਏ ਹਾਂ ਆਪਣਾ ਜੋ ਹੋਈ ਹੈ ਦਿੱਲੀ ਸੋ ਸੋਨਿਆ ਵਿਹਾਰ ਤੇ ਜਮਨਾ ਜਮਨਾ ਨਦੀ ਤੇ ਉੱਥੋਂ ਮੇਰੇ ਬਰਾਊਜ਼ ਮੈਡਲ ਆਇਆ ਜੀ ਇਸ ਵਾਰ ਸੋ ਬਹੁਤ ਵਧੀਆ ਫੀਲ ਹੋ ਰਿਹਾ ਤੇ ਮੈਨੂੰ ਨਹੀਂ ਸੀ ਲੱਗਦਾ ਕਿ ਜੇ ਇਹ ਸੈਂਟਰ ਬਾਬਾ ਜੀ ਨਾ ਚਲਾਉਂਦੇ ਤੇ ਮੈਂ ਇੰਨੀ ਮਹਿੰਗੀ ਗੇਮ ਕਰ ਸਕਦਾ ਕਿਉਂਕਿ ਸਾਡੇ ਘਰ ਇੰਨੇ ਪैसे ਜਵਾਨੀ ਸਹੂਲਤ ਨਹੀਂ ਸੀ ਕਿ ਮੇਰਾ ਮਾਂ ਪਿਓ ਹੀ ਨਹੀਂ ਸਪੋਰਟ ਕਰ ਸਕੇ ਸੋ ਇੱਥੇ ਆਣ ਕੇ ਬਾਬਾ ਜੀ ਕੋਲ ਬਾਬਾ ਜੀ ਨੇ ਸਾਡਾ ਰਹਿਣਾ ਸਹਿਣਾ ਖਾਣਾ ਪੀਣਾ ਸਾਰਾ ਫ੍ਰੀ ਕੀਤਾ ਤਾਂ ਜੋ ਸਾਡਾ ਸਿਰਫ ਖਰਚਾ ਸਾਨੂੰ ਸਾਨੂੰ ਇੱਥੋਂ ਡਾਇਟ ਵਗੈਰਾ ਵੀ ਸਾਰਾ ਕੁਝ ਮਿਲਦਾ ਹੈ ਤਾਂ ਕਰਕੇ ਮੈਂ ਅੱਜ ਇੱਥੇ ਤੱਕ ਆਇਆ ਆ ਨਹੀਂ ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਇਹ ਗੇਮ ਕਰ ਸਕੀ ਸੀ ਕਿੰਨਾ ਸਮਾਂ ਹੋ ਗਿਆ ਇਸ ਸੈਂਟਰ ਵਿੱਚ ਰਹਿੰਦੇ ਤਾਂ ਮੈਨੂੰ ਸਰ ਜੀ ਆਪਣਾ 3 ਸਾਲ ਹੋ ਚੱਲਿਆ ਜੀ ਬਾਕੀ ਬੱਚੇ ਨੂੰ ਕੀ ਕਿਹੜਾ ਚਾਹੂਗੇ ਬਾਕੀ ਬੱਚਿਆਂ ਨੂੰ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਵੇਂ ਅੱਜ ਕੱਲ ਦੇ ਮਾਹੌਲ ਚੱਲ ਰਹੇ ਹਨ ਮਾੜੇ ਚੱਲ ਰਹੇ ਨੇ ਬਹੁਤ ਸੋ ਮੈਂ ਇਹ ਜੋਨਾ ਕਿ ਸਾਰੇ ਗੇਮ ਨਾਲ ਧਿਆਨ ਦੇਣ ਪੜਾਈ ਵਾਲੇ ਵੀ ਤਿਆਰ ਦੇਣ ਪਰ ਗੇਮ ਨਾਲ ਵੀ ਦੇਣ ਹੁਣ ਮੈਂ ਵੀ ਨਹੀਂ ਕਹਿੰਦਾ ਕਿ ਕੱਲੀ ਗੇਮ ਹੀ ਕਰੋ ਪੜਾਈ ਕਰੋ ਤਾਂ ਦੋਵੇਂ ਪਾਸੇ ਵਧੀਆ ਕਰੋ ਤੇ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਾਹੌਲ ਦਿੱਤਾ ਜਾਂਦਾ ਹੈ ਜੀ ਸਰ ਬਹੁਤ ਵਧੀਆ ਮਾਹੌਲ ਹੈ ਇੱਥੇ ਸੋ ਵਧੀਆ ਸਾਰਾ ਸਿਸਟਮ ਖਾਣਾ ਪੀਣਾ ਰਹਿਣਾ ਸਭ ਅੱਜ ਬੱਚਿਆਂ ਨੇ ਤੇ ਮੈਡਲਾਂ ਜੀਮ ਕੀਤੇ ਆ ਗੋਲਡ ਮੈਡਲ ਲਾਇਆ ਸਿਲਵਰ ਮੈਡਲ ਲਾਇਆ ਕਾਚੀ ਦੇ ਮੈਡਲ ਜਿਹੜੇ ਹੈ ਉਹ ਪ੍ਰਾਪਤ ਕੀਤੇ ਆ ਸੋ ਨੈਸ਼ਨਲ ਲੈਵਲ ਦੇ ਉੱਤੇ ਇਹ ਜੋ ਅਚੀਵਮੈਂਟ ਆ ਇਹ ਸਵਿੱਤਰਵੀਂ ਕਲੱਬ ਜਿਹੜਾ ਹੈ ਉਹਦੀ ਵੱਡੀ ਪ੍ਰਾਪਤੀ ਹੈ ਬੱਚਿਆਂ ਨੇ ਇਥੇ ਟ੍ਰੇਨਿੰਗ ਵੀ ਲਈ ਇਥੇ ਨੈਸ਼ਨਲ ਟੀਮ ਦੇ ਜਿਹੜਾ ਹੈ ਉਹ ਵਿਆਸ ਵੀ ਇਥੇ ਕੀਤਾ ਤੇ ਅੱਜ ਅਚੀਵਮੈਂਟ ਵੀ ਬਾਪ ਲੈ ਕੇ ਮੈਡਲ ਲੈ ਕੇ ਵਾਪਸ ਆਏ ਬੱਚੇ ਅਸੀਂ ਇਹਨਾਂ ਸਾਰੇ ਬੱਚਿਆਂ ਨੂੰ ਇਹਨਾਂ ਦੇ ਮਾਪੇ ਕੋਸ਼ਕ ਸੁਭਾਨ ਖਰਸਾਵ ਜਿਨ੍ਹਾਂ ਨੇ ਇਸ ਖੇਡਾਂ ਨੂੰ ਪਰਫੁੱਲਤ ਕਰਨ ਵਾਸਤੇ ਬਹੁਤ ਵੱਡਾ ਜਿਹਨਾਂ ਦਾ ਯੋਗਦਾਨ ਅਸੀਂ ਧੰਨਵਾਦ ਕਰਦੇ ਆਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਆਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਉੱਤੇ ਇਹ ਇਹ ਕੈਕਿੰਗ ਨੂੰ ਇਹਦੀ ਸਿੱਖਿਆ ਲਾਰੇ ਟ੍ਰੇਨਿੰਗ ਕਰ ਰਿਹਾ ਗੁਰਨਾਣਕ ਪਾਸ਼ਾ ਇਹਨਾਂ ਨੂੰ ਹੋਰ ਬਰਕਤਾਂ ਬਖਸ਼ੇ ਸਾਰੇ ਤਾਂ ਖੁਸ਼ੀਆਂ ਖੇੜੇ ਤੇ ਹੋਰ ਅੱਗੇ ਵਧਣ ਦਾ ਮਨ ਬਖਸ਼ਣ ਬਹੁਤ ਬਹੁਤ ਸਾਰੇ ਜਿੰਨੇ ਵੀ ਬੱਚੇ ਮੈਡਲ ਲੈ ਕੇ ਆਏ ਹੈ ਚਾਹੇ ਉਹ ਸੋਨੇ ਦੇ ਮੈਡਲ ਲੈ ਕੇ ਆਏ ਚਾਹੇ ਚਾਂਦੀ ਚਾਹੇ ਸਿਲਵਰ ਆਕਾਸੀ ਦੇ ਮੈਡਲ ਸਾਰਿਆਂ ਦੀ ਬਹੁਤ ਵੱਡੀ ਅਚੀਵਮੈਂਟ ਆ ਅਸੀਂ ਸਾਰਿਆਂ ਨੂੰ ਬੱਚਿਆਂ ਨੂੰ ਵੀ ਇਨਾਂ ਦੇ ਮਾਪੇ ਕੋਸ਼ਵੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਪਾਸ਼ਾ ਕਿਰਪਾ ਕਰਨ ਮਿਹਨਤ ਕਰਨ ਹੋਰ ਅੱਗੇ ਇਸੇ ਤਰ੍ਹਾਂ ਵਧਣ